ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਦਾ ਭਾਗ ਇੱਕ ਬਟਾ ਦਸ ਸ਼ੁਰੂ ਕੀਤਾ ਹੋਇਆ ਬੇਟਾ। ਤਾਂ ਉਹਦੇ ਆਪਾਂ ਦੋ ਭਾਗ ਕਰ ਚੁੱਕੇ ਹਾਂ, ਇੱਕ ਜਿਹੜੇ ਦੋ ਵੀਡੀਓ ਦੇਖ ਚੁੱਕੇ ਹਾਂ। ਹੁਣ ਬੇਟਾ ਇਹ ਤੀਜੀ ਵੀਡੀਓ ਇਕੱਤੀ ਨੰਬਰ ਸਵਾਲ ਦੇ ਉੱਤੇ ਆ ਗਿਆ ਆਪਾਂ। ਧਿਆਨ ਦੇ ਨਾਲ ਦੇਖੋ ਬੇਟਾ, ਦੂ ਇੱਕ ਦੂਧ, ਗਾਏ, ਭੈਂਸ, ਬੱਕਰੀ। ਤਾਂ ਬੇਟਾ ਇੱਥੇ ਦੁੱਧ ਅਲੱਗ ਆ, ਗਾਂ, ਭੈਂਸ ਤੇ ਬੱਕਰੀ ਤਾਂ ਦੁੱਧ ਦਿੰਦੇ ਆ, ਇਹ ਦੁੱਧ ਆ, ਠੀਕ ਹੈ। ਤਾਂ A one ਆ ਜਿਹੜਾ ਸਾਡਾ ਰਾਈਟ ਆਨਸਰ ਆਊਗਾ, ਦੁੱਧ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਬੱਤੀ, ਚੰਦਨ, ਕਮਲ, ਗੇਂਦਾ, ਗੁਲਾਬ। ਤਾਂ ਬੇਟਾ ਚੰਦਨ ਆ ਜਿਹੜਾ ਇਹ ਫੁੱਲ ਨਹੀਂ ਹੁੰਦਾ, ਚੰਦਨ ਦੀ ਲੱਕੜ ਹੁੰਦੀ ਹੈ, ਦਰਖਤ ਹੁੰਦਾ ਹੈ। ਕਮਲ, ਗੇਂਦਾ ਤੇ ਗੁਲਾਬ ਫੁੱਲ ਹੈਗੇ ਆ, ਠੀਕ ਹੈ ਬੇਟਾ। ਇਸ ਕਰਕੇ A one ਨੂੰ ਰਾਈਟ ਆਨਸਰ ਦੇ ਦਾਂਗੇ। ਨੰਬਰ ਤੇਤੀ ਤੇ ਆ ਗਿਆ ਜੀਵ ਭੌਤਿਕੀ, ਰਸਾਇਣ, ਭੂਗੋਲ, ਠੀਕ ਹੈ ਬੇਟਾ। ਤਾਂ ਜੀਵ ਭੌਤਿਕੀ ਬੇਟਾ, ਆਹ ਜੀਵ ਵਿਗਿਆਨ, ਭੌਤਿਕ ਵਿਗਿਆਨ, ਰਸਾਇਣ ਵਿਗਿਆਨ, ਇਹ ਬੇਟਾ ਵਿਗਿਆਨ ਦੀਆਂ ਸ਼ਾਖਾਵਾਂ ਹੈਗੀਆਂ, ਠੀਕ ਹੈ। ਭੂਗੋਲ ਜਿਹੜੀ ਜੀਓਗ੍ਰਾਫੀ ਦੀ ਸ਼ਾਖਾ ਹੈਗੀ ਹੈ, ਇਸ ਕਰਕੇ ਇਹ ਅਲੱਗ ਹੈ। ਤਾਂ ਭੂਗੋਲ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਚੌਂਤੀ, ਰੂਸ, ਅਫਰੀਕਾ, ਏਸ਼ੀਆ, ਯੂਰਪ। ਤਾਂ ਬੇਟਾ ਏਸ਼ ਅਫਰੀਕਾ, ਏਸ਼ੀਆ ਤੇ ਯੂਰਪ ਇਹ ਮਹਾਂਦੀਪਾਂ ਦੇ ਨਾਮ ਹੈਗੇ ਆ। ਰੂਸ ਆ ਜਿਹੜਾ ਇਹ ਬੇਟਾ ਦੇਸ਼ ਦਾ ਨਾਮ ਹੈਗਾ ਹੈ, ਠੀਕ ਹੈ। ਤਾਂ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੈਂਤੀ। ਤਾਂ ਸਵਾਲ ਨੰਬਰ ਪੈਂਤੀ ਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਇਹਦੇ ਵਿੱਚ ਬੇਟਾ ਇੱਕ ਤੇ ਦੋ ਰੇਖਾਵਾਂ ਗਾਇਬ ਆ, ਬਾਕੀ ਸਾਰਿਆਂ 'ਚ ਇੱਕ ਇੱਕ ਰੇਖਾ ਬਾਹਰਲੀ ਗਾਇਬ ਹੈਗੀ ਆ, ਠੀਕ ਹੈ ਬੇਟਾ। ਤਾਂ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਤੀ। ਸਵਾਲ ਨੰਬਰ ਛੱਤੀ 'ਚ ਬੇਟਾ ਆਹ ਚੱਕਰ ਆ, ਬਾਕੀ ਸਾਰੇ ਚਿੱਤਰ ਜਿਹੜੇ ਸਰਲ ਰੇਖਾਵਾਂ ਨਾਲ ਬਣਦੇ ਆ, ਇਹ ਵਕਰ ਰੇਖਾ ਨਾਲ ਬਣਿਆ ਹੋਇਆ ਚਿੱਤਰ ਹੈ, ਇਸ ਕਰਕੇ A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸਵਾਲ ਨੰਬਰ ਸੈਂਤੀ। ਸਵਾਲ ਨੰਬਰ ਸੈਂਤੀ ਦੇ ਵਿੱਚ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ ਆਹ ਡਿਜ਼ਾਈਨ ਬੇਟਾ ਸੇਮ ਹੈਗੇ ਆ, ਇਹਦੇ ਵਿੱਚ ਆਹ ਡਿਜ਼ਾਈਨ ਬਾਹਰਲੇ ਪਾਸੇ ਨੂੰ ਬਣਿਆ ਹੋਇਆ ਹੈਗਾ, ਅੰਦਰ ਨੂੰ ਨਹੀਂ ਹੈਗੇ ਇਹ, ਇੰਨੇ ਚੱਕ ਵਰਗ ਬਣਾਤਾ ਅੰਦਰਲੇ ਪਾਸੇ ਨੂੰ, ਠੀਕ ਹੈ। ਤਾਂ ਆਹ ਡਿਜ਼ਾਈਨ ਸਾਰੇ ਇੱਕ ਸਮਾਨ ਆ, ਆਹ ਡਿਜ਼ਾਈਨ ਅਲੱਗ ਆ। ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠੱਤੀ। ਸਵਾਲ ਨੰਬਰ ਅਠੱਤੀ ਨੂੰ ਬੇਟਾ ਧਿਆਨ ਦੇ ਨਾਲ ਜਦੋਂ ਅਸੀਂ ਦੇਖਦੇ ਹਾਂ, ਅੰਦਰ ਤਿੰਨ ਬਿੰਦੀਆਂ, ਬਾਹਰ ਚਾਰ ਹੈ। ਇਹ ਅੰਦਰ ਦੋ ਹੈ, ਬਾਹਰ ਤਿੰਨ ਹੈ, ਠੀਕ ਹੈ। ਅੰਦਰ ਚਾਰ ਆ, ਬਾਹਰ ਵੀ ਚਾਰ ਆ, ਅੰਦਰ ਇੱਕ ਆ, ਬਾਹਰ ਦੋ ਆ। ਤਾਂ ਬੇਟਾ ਬਾਕੀ ਸਾਰਿਆਂ 'ਚ ਜਿੰਨੀਆਂ ਅੰਦਰ ਬਿੰਦੀਆਂ ਚੱਕਰ ਦੇ ਉਹਨੇ ਉਹਦੇ ਤੋਂ ਇੱਕ ਵੱਧ ਬਾਹਰ ਆ, ਠੀਕ ਹੈ। ਤੇ ਸਿਰਫ ਸੀ ਦੇ ਵਿੱਚ ਚਾਰ ਹੀ ਬਿੰਦੀਆਂ ਅੰਦਰ ਆ, ਚਾਰ ਹੀ ਬਿੰਦੀਆਂ ਬਾਹਰ ਹੈਗੀਆਂ। ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਤਾਲੀ। ਤਾਂ ਸਵਾਲ ਨੰਬਰ ਉਨਤਾਲੀ ਦੇ ਵਿੱਚ ਬੇਟਾ ਆ ਤਿੰਨ ਰੇਖਾਵਾਂ ਇੰਜ ਹੈ, ਚਾਰ ਇੰਜ ਹੈਗੀਆਂ। ਇਹ ਦੋ ਇੰਜ ਹੈ, ਤਿੰਨ ਇੰਜ ਹੈ, ਇੱਕ ਇੰਜ ਹੈ, ਦੋ ਇੰਜ ਹੈ। ਤਾਂ ਦੋ ਇੰਜ ਹੈ, ਦੋ ਉਸੇ ਤਰ੍ਹਾਂ ਹੀ ਹੈ। ਇਹ ਦੋਵੇਂ ਉੱਪਰ ਥੱਲੇ ਬਰਾਬਰ ਹੈਗੀਆਂ ਰੇਖਾਵਾਂ। ਇਸ ਕਰਕੇ ਡੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਔਡ ਮੈਨ ਬਣਦਾ ਪਿਆ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਲੀ। ਤਾਂ ਸਵਾਲ ਨੰਬਰ ਚਾਲੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਆ ਤੀਰ ਹੈ ਜਿਹੜਾ ਐਂਟੀ ਕਲੋਕਵਾਈਜ਼ ਆ ਵੀ ਐਂਟੀ ਕਲੋਕਵਾਈਜ਼ ਆ ਵੀ ਐਂਟੀ ਕਲੋਕਵਾਈਜ਼ ਤੇ ਆਹ ਕਲੋਕਵਾਈਜ਼ ਚੱਲ ਰਿਹਾ ਤੀਰ, ਠੀਕ ਹੈ ਬੇਟਾ। ਤਾਂ ਚਾਲੀ ਨੰਬਰ ਦਾ ਜਿਹੜਾ ਆਨਸਰ ਸੀ ਆਊਗਾ, ਕਿਉਂਕਿ ਇਹਦਾ ਮੂੰਹ ਕਲੋਕਵਾਈਜ਼ ਹੈ ਤਾਂ ਇਹਦੇ ਐਂਟੀ ਕਲੋਕਵਾਈਜ਼ ਹੈ। ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਸਵਾਲ ਨੰਬਰ ਇਕਤਾਲੀ। ਤਾਂ ਸਵਾਲ ਨੰਬਰ ਇਕਤਾਲੀ ਦੇ ਵਿੱਚ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਇਹਨਾਂ ਦੇ ਵਿੱਚੋਂ ਆਪਾਂ ਔਡ ਵਨ ਆਊਟ ਲੱਭਣਾ ਆ, ਠੀਕ ਹੈ, ਵੀ ਕਿਹੜਾ ਅਲੱਗ ਹੈਗਾ ਆ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਜਦੋਂ ਅਸੀਂ ਦੇਖਦੇ ਹਾਂ, ਧਿਆਨ ਨਾਲ ਆਬਜ਼ਰਵ ਕਰੋ, ਇਹਦੇ ਵਿੱਚ ਵੀ ਬੇਟਾ ਜਿਹੜਾ ਆ ਕਾਲਾ ਭਾਗ ਆ ਉਹ ਖੱਬੇ ਹੱਥ ਆ। ਇਹਦੇ ਵਿੱਚ ਵੀ ਆ ਜ਼ਿਆਦਾ ਡਾਰਕ ਵਾਲਾ ਭਾਗ ਖੱਬੇ ਹੱਥ ਆ ਡਿਜ਼ਾਈਨ ਦਾ। ਇਹਦੇ ਵਿੱਚ ਵੀ, ਇਹਦੇ ਵਿੱਚ ਜ਼ਿਆਦਾ ਡਾਰਕ ਵਾਲਾ ਭਾਗ ਸੱਜੇ ਹੱਥ ਆ। ਇਸ ਕਰਕੇ ਬੀ ਵਨ ਆ ਜਿਹੜਾ ਔਡ ਵਨ ਆ, ਸਾਨੂੰ ਉੱਤਰ ਦਵਾਂਗੇ ਅਸੀਂ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਬਿਆਲੀ। ਆ ਮੱਕੜੀ ਆ, ਆ ਬੇਟਾ ਤਿਤਲੀ ਦਾ ਡਿਜ਼ਾਈਨ ਬਣਿਆ ਹੋਇਆ ਹੈ ਨਾ, ਤੇ ਆ ਵੀ ਇੱਕ ਤਰ੍ਹਾਂ ਨਾਲ ਮੱਕੜੀ ਦਾ ਡਿਜ਼ਾਈਨ ਬਣਿਆ। ਇਹਦੇ ਵਿੱਚ ਬੇਟਾ ਆਪਾਂ ਦੇਖਣਾ ਅਲੱਗ ਕੀ ਹੈਗਾ ਆ, ਠੀਕ ਹੈ। ਤਾਂ ਬਿਆਲੀ ਨੰਬਰ ਸਵਾਲ ਦੇ ਵਿੱਚ ਬੇਟਾ ਇਹਨੂੰ ਛੱਡ ਕੇ ਆ ਵੀ ਬੇਟਾ ਜ਼ਮੀਨ ਤੇ ਰੇਂਗਦਾ, ਆ ਵੀ ਜ਼ਮੀਨ ਤੇ ਰੇਂਗਦਾ, ਆ ਵੀ ਜ਼ਮੀਨ ਤੇ ਰੇਂਗਦਾ, ਆ ਉੱਡਦੀ ਆ ਤਿਤਲੀ, ਠੀਕ ਹੈ। ਤਾਂ ਇਸ ਕਰਕੇ ਬੀ ਵਨ ਹੈ ਸਾਡਾ ਜਿਹੜਾ ਔਡ ਵਨ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰਤਾਲੀ। ਸਵਾਲ ਨੰਬਰ ਤਰਤਾਲੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆ ਵੀ ਡਿਜ਼ਾਈਨ ਇੱਕੋ ਜਿਹੇ ਆ, ਆ ਤਿੰਨੇ, ਆਹ ਡਿਜ਼ਾਈਨ ਅਲੱਗ ਹੈਗਾ ਆ, ਠੀਕ ਹੈ। ਤਾਂ ਇਸ ਕਰਕੇ ਡੀ ਵਨ ਨੂੰ ਅਸੀਂ as a right answer check tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੁਤਾਲੀ।
ਤਾਂ ਸਵਾਲ ਨੰਬਰ ਚੁਤਾਲੀ ਦੇ ਵਿੱਚ ਬੇਟਾ ਸਪਸ਼ਟ ਹੀ ਦਿਖੀ ਜਾਂਦਾ ਹੈ ਵੀ ਆ ਵੀ ਵਿਆਸ ਆ, ਆ ਵੀ ਵਿਆਸ ਆ, ਵੀ ਵਿਆਸ ਆ, ਸੈਂਟਰ ਚੋਂ ਲੰਘਦਾ ਪਿਆ, ਇਹ ਵੱਤਰ ਹੈਗੀ ਆ, ਠੀਕ ਹੈ। ਤਾਂ ਇਹ ਵੱਤਰ ਹੈ, ਜੀਵਾ ਕਹਿ ਦਿੰਦੇ ਇਹਨੂੰ ਚੱਕਰ ਦੀ, ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਤਾਲੀ। ਤਾਂ ਸਵਾਲ ਨੰਬਰ ਪੰਤਾਲੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਤਿੰਨ ਚੀਜ਼ਾਂ ਦਾ ਜਿਹੜਾ ਡਿਜ਼ਾਈਨ ਬਣਿਆ ਹੋਇਆ, ਆ ਵੀ ਤਿੰਨ, ਆ ਵੀ ਤਿੰਨ ਇੱਕੋ ਜਿਹੀਆਂ ਹੈਗੀਆਂ, ਠੀਕ ਹੈ। ਇਹਦੇ ਵਿੱਚ ਬੇਟਾ ਇਹ ਜੁੜੇ ਨਹੀਂ ਹੋਏ, ਠੀਕ ਹੈ। ਤਾਂ ਇਹਦੇ ਵਿੱਚ ਜੁੜੇ ਹੋਏ ਤਿੰਨੇ ਚੀਜ਼ਾਂ, ਇਹਦੇ ਜੁੜੇ ਨਹੀਂ, ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਪੰਤਾਲੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।